ਓ ਹੋ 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 ਹੋ, ਬੱਲਾ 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 ਬੱਲਾ। ਆ ਇੱਥੋਂ ਮਿੱਟੀ ਖੋਰ ਕੇ ਘਾਰੇ ਪੈ ਕੇ ਪਾਣੀ ਵਗ ਗਿਆ ਉਧਰ। ਆ ਪੈਪ ਵੀ ਜਮਾ ਨੰਗਾ ਹੋ ਗਿਆ, ਢਕਿਆ ਹੋਇਆ ਸੀ ਪੈਪ ਇਹ। ਓ ਹੋ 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 ਹੋ, ਆਹ ਤਾਂ ਸਾਰੀ ਕੰਮ ਖਰਾਬ ਹੋ ਗਿਆ। ਉੱਥੇ ਤਾਂ ਪਾਣੀ ਆਈ ਜਾਂਦਾ ਗਾ, ਹੜ੍ਹ ਹੜ੍ਹ ਵਾਲਾ ਕੰਮ ਹੀ ਸੀ ਉੱਥੇ ਤਾਂ। ਤੇ ਉਹ ਕੋਠੀ ਉਹਨਾਂ ਦੀ ਸਾਰੀ ਕੋਠੀ ਡਿੱਗ ਜਾਂਦੀ ਹੈ, ਨਵੀਂ ਜੀ ਕੋਠੀ ਹੁੰਦੀ ਆ। ਉਹ ਕਿਸਾਨ ਆਪਣਾ ਰੋਈ ਰੋਈ ਜਾਂਦਾ ਸੀ, ਪੱਟਾਂ ਦੇ ਹੱਥ ਮਾਰ ਕੇ ਪਿੱਟੀ ਜਾਂਦਾ ਸੀਗਾ। ਉਹਦੇ ਵਿੱਚ ਪਾੜ ਜਿਹਾ ਖੁੱਲ੍ਹ ਜਾਂਦਾ ਹੈਗਾ, ਪਾੜ ਖੁੱਲ੍ਹ ਕੇ ਉਹਨਾਂ ਦੇ ਬਾਣ ਨੀਵੇਂ ਸੀ, ਉਹ ਸਾਰੇ ਬਾਣਾਂ ਦੇ ਵਿੱਚ ਪਾਣੀ ਭਰ ਗਿਆ ਸੀ, ਨੁਕਸਾਨ ਕਾਫੀ ਜ਼ਿਆਦਾ ਹੋ ਗਿਆ। ਹੁਣ ਦੇਖੋ ਤੁਸੀਂ ਕਿੰਨੇ ਜ਼ਿਆਦਾ ਕਿਤੇ ਹੜ੍ਹ ਆ ਰਹੇ ਨੇ, ਕਿਤੇ ਭੁਚਾਲ ਆ ਰਹੇ ਨੇ, ਕਿਤੇ ਦੇਸਾਂ 'ਚ ਜੰਗ ਲੱਗ ਰਹੀ ਹੈ। ਇਹ ਸਾਰਾ ਕੁਛ ਕਲਯੁੱਗ ਦਾ ਵਿੱਚ ਦੱਸਿਆ ਹੋਇਆ ਵੀ ਕਲਯੁੱਗ ਦੇ ਵਿੱਚ ਆਹ ਚੀਜ਼ਾਂ ਹੋਣਗੀਆਂ। ਆਲਾ ਦੋ ਚਾਰ ਸਾਲ ਵੀ ਬਹੁਤ ਖ- ਭਿਆਨਕ ਨੇਗੇ, ਤੇ ਵੀ ਇਹਨਾਂ ਦੇ ਵਿੱਚ ਉਹੀ ਬੰਦਾ ਸਰਵਾਈਵ ਕਰ ਸਕੂਗਾ ਜਿਹੜਾ ਬੰਦਾ ਵੀ ਪਾਠ ਭਜਨ ਕਰਦਾ ਹੋਊਗਾ, ਰੱਬ ਨਾਲ ਜੁੜਿਆ ਹੋਊਗਾ। ਰੋਟੀ, ਕੱਪੜਾ, ਮਕਾਨ ਜੋ ਵੀ ਪਰਮਾਤਮਾ ਨੇ ਦਿੱਤਾ ਹੈਗਾ ਉਹਦਾ ਸ਼ੁਕਰ ਕਰਿਆ ਕਰੋ, ਕਿਉਂਕਿ ਅਕਸਰ ਆਪਾਂ ਦੁੱਖ ਵੇਲੇ ਪਰਮਾਤਮਾ ਨੂੰ ਯਾਦ ਕਰਦੇ ਆਂਗੇ, ਸੁੱਖ ਵੇਲੇ ਤਾਂ ਕੋਈ ਬਾਤ ਹੀ ਨਹੀਂ ਪੁੱਛਦਾ। ਆਹ ਵੇਖੋ ਕਿੰਨਾ ਜ਼ਿਆਦਾ ਮੀਂਹ ਪਈ ਜਾਂਦਾ ਹੈਗਾ। ਕੱਲ੍ਹ ਦਾ ਮੀਂਹ ਪੈਣ ਲੱਗਿਆ ਹੈਗਾ, ਕੱਲ੍ਹ ਬਾਰਾਂ ਇੱਕ ਵਜੇ ਦਾ ਮੀਂਹ ਪੈਣ ਲੱਗਿਆ ਹੈਗਾ, ਪਈ ਹੈ ਲਗਾਤਾਰ ਪਈ ਜਾਂਦਾ ਹੈਗਾ। ਬੀਚ ਦਿਖਾਉਣੇ ਤੁਹਾਨੂੰ ਜਾ ਕੇ। ਫੋਨ ਭੱਜ ਗਿਆ। ਆਹ ਵੇਖੋ ਬੀਹੀ ਦੇਖੋ, ਓ ਹੋ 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 ਹੋ, ਬੱਲਾ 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 ਬੱਲਾ, ਪੰਤਾਲੇ ਕਿੰਨੇ ਖੋਲੇ ਪਏ ਨੇ। ਇਹ ਤਾਂ ਹੜ੍ਹ ਵਾਲਾ ਕੰਮ ਕਰਤਾ ਰੱਬ ਨੇ ਤਾਂ। ਹਜੇ ਮੀਂਹ ਬਹੁਤ ਜ਼ਿਆਦਾ ਦੱਸਿਆ, ਕਹਿੰਦੇ ਤਿੰਨ ਚਾਰ ਦਿਨ ਲਗਾਤਾਰ ਪੈਣਾ ਮੀਂਹ। ਜੇ ਆਈਂ ਪਈ ਗਿਆ ਅੱਜ ਸਾਰਾ ਦਿਨ ਤਾਂ ਤਾਂ ਬੁਰਾ ਹਾਲ ਹੋ ਜਾਊਗਾ। ਬਾਕੀ ਰੱਬ ਨੇ ਪਰਮਾਤਮਾ ਨੇ ਜੋ ਕਰਨਾ ਹੈ ਨਾ, ਉਹ ਤਾਂ ਕਰਨਾ ਹੀ ਹੈਗਾ। ਪਤਾ ਨਹੀਂ ਕਿੰਨੇ ਕੁ ਸਾਲਾਂ ਬਾਅਦ ਇੰਨਾ ਜ਼ਿਆਦਾ ਮੀਂਹ ਦੇਖਿਆ ਹੋਊਗਾ। ਮੀਂਹ ਤਾਂ ਪੈਂਦਾ ਰਿਹਾ ਪਰ ਆਹ ਹਾਲ ਨਹੀਂ ਹੋਇਆ ਵੀ ਇੰਨਾ ਤੇਜ਼ ਮੀਂਹ ਲਗਾਤਾਰ ਪਈ ਜਾਵੇ ਪਈ ਜਾਵੇ। ਹਜੇ ਤਾਂ ਉਹ ਅੱਗੇ ਗਲੀ ਦੇਖਿਓ ਤੁਸੀਂ, ਹੁਣ ਜਾ ਨਹੀਂ ਸਕਦੇ ਉੱਥੇ, ਉੱਥੇ ਲੱਖ ਲੱਖ ਪਾਣੀ ਖੜਾ ਹੋਊਗਾ। ਹੁਣ ਥੋੜਾ ਜਿਹਾ ਘਟਿਆ ਮੀਂਹ। ਮੈਂ ਇੱਧਰ ਦੁਕਾਨ ਤੇ ਆਇਆ ਸੀਗਾ, ਓ ਟਿੰਗ ਡਿੰਗ ਡਿੰਗ ਟਿੰਗ ਟਿੰਗ ਲਿੰਗ ਲਿੰਗ ਹ ਟਿੰਗ ਲਿੰਗ ਲਿੰਗ ਟਿੰਗ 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 ਲਿੰਗ ਲਿੰਗ ਡੁਗ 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 ਨਕ ਡਿਗ ਡਿਗ ਨਕ ਨਕ ਡਿਗ ਡਿਗ ਟਨ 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 ਟਨ। ਆ ਜਾਓ। ਹਾਂਜੀ ਮਿੱਤਰੋ, ਮੀਂਹ ਮੂੰਹ ਪੈਣ ਤੋਂ ਬਾਅਦ ਆਪਾਂ ਆ ਗਏ ਸੀ ਖੇਤ ਤੇ ਬਹੁਤ ਜ਼ਿਆਦਾ ਲੋਕਾਂ ਦਾ ਐਤਕੀ ਨੁਕਸਾਨ ਹੋਇਆ ਹੈਗਾ। ਆਪਣੇ ਵੀ ਜਿਹੜੇ ਨੀਵੇਂ ਵਾਹਣ ਸੀਗੇ ਉਹਨਾਂ 'ਚ ਬਹੁਤ ਜ਼ਿਆਦਾ ਪਾਣੀ ਖੜਾ ਹੈਗਾ ਤੇ ਆਹ ਆਪਣੇ ਵਾਲੇ ਵਾਹਣ 'ਚ ਤਾਂ ਠੀਕ ਹੈ ਕਿਉਂਕਿ ਉੱਚਾ ਆਪਣੇ ਵਾਲਾ ਵਾਹਣ, ਇਹ ਤਾਂ ਪਾਣੀ ਥੋੜਾ ਹੀ ਹੈਗਾ। ਤੇ ਖਾਸ ਕਰਕੇ ਇੱਧਰ ਭੀਖੀ ਵਾਲੀ ਸਾਈਡ ਥੋੜਾ ਜਿਹਾ ਵੱਧ ਲੱਗਦਾ ਹੈਗਾ। ਤੇ ਬਰਨਾਲੇ ਕੱਲ੍ਹ ਗਿਆ ਸੀ ਮੈਂ, ਬਰਨਾਲੇ ਬਿਲਕੁਲ ਬਰਨਾਲੇ ਕੋਈ ਪਾਣੀ ਨਹੀਂ, ਬਾਜ਼ਾਰ 'ਚ ਪਾਣੀ ਖੜਾ ਹੁੰਦਾ ਗਾ, ਬਿਲਕੁਲ ਪਾਣੀ ਨਹੀਂ ਸੀਗਾ। ਤੇ ਪਰ ਆ ਜਲੰਧਰ ਏਰੀਆ, ਅੰਬੋਹਰ ਅੰਬੂਹਰ ਇੱਧਰ ਵੱਧ ਦੱਸ ਰਹੇ ਨੇ, ਜਿੱਧਰ ਨਦੀਆਂ ਨਾਲੇ ਨੇ ਕੋਲ ਤੇ ਉੱਥੇ ਪਾੜ ਪੂੜ ਪੈ ਗਿਆ, ਉੱਧਰ ਵੱਧ ਦੱਸ ਰਹੇ ਨੇ ਵੀ ਉੱਧਰ ਵੱਧ ਨੁਕਸਾਨ ਹੋਇਆ ਹੈਗਾ। ਵੈਸੇ ਜਿਹੜੇ ਖੇਤਾਂ ਖੂਤਾਂ 'ਚ ਘਰ ਨੇ, ਉਰੇ ਵੀ ਘਰ ਨੇ ਖੇਤਾਂ ਖੂਤਾਂ 'ਚ, ਨੁਕਸਾਨ ਤਾਂ ਉਹਨਾਂ ਦਾ ਵੀ ਥੋੜ੍ਹਾ ਬਹੁਤਾ ਹੋਇਆ ਹੈਗਾ। ਆਪਣੇ ਪਿੰਡ ਨਾਲ ਕੋਟ ਦੋਨਾ ਹੈਗਾ, ਭਾਨੇ ਸਿੱਧੂ ਦਾ ਪਿੰਡ, ਉੱਥੇ ਜਿਹੜੇ ਖੇਤਾਂ 'ਚ ਘਰ ਨੇਗੇ ਉਹਨਾਂ ਦਾ ਵੀ ਕਈ ਘਰਾਂ ਦਾ ਨੁਕਸਾਨ ਹੋ ਗਿਆ। ਆਪਾਂ ਕਹੀ ਲੈ ਕੇ ਜਾਂਦੇ ਹਾਂ, ਉਹ ਉੱਥੇ ਦੇਖਦੇ ਆ ਵਾਹਣ 'ਚ ਜਿਹੜੀ ਸ਼ੈਡੋ ਆਪਣੇ ਨੀਵਾਂ ਥੱਲੇ ਵਾਹਣ ਉਹਨਾਂ ਦਾ ਚਾਚੇ ਕਾ, ਤੇ ਉੱਥੇ ਨਾ ਘਾਰੇ ਘੂਰੇ ਖੁੱਲ੍ਹ ਗਏ ਹੋਣ, ਉਹ ਜ਼ਰੂਰ ਦੇਖਦੇ ਆਂਗੇ। ਰੋਡ ਹੀ ਰੋਡ ਹੋ ਗਿਆ ਵੱਟ ਤੇ, ਕਿਉਂਕਿ ਜਿਹੜੀ ਮਿੱਟੀ ਆ ਉਹ ਖੁਰ ਗਈ, ਖੁਰਨ ਕਰਕੇ ਆ ਰੋਡ ਜੇ ਨਿਕਲਿਆ ਥੱਲੋਂ। ਮੈਂ ਤਾਂ ਚੱਪਲਾਂ ਪਾ ਲਿਆਇਆ ਸੀਗਾ ਉੱਧਰੋਂ। ਹੁਣ ਤਾਂ ਰੱਬ ਨੇ ਧੁੱਪ ਬਹੁਤ ਤੇਜ਼ ਕੱਢ ਰੱਖੀ ਅੱਜ ਤਾਂ। ਕੱਲ੍ਹ ਵੀ ਠੀਕ ਸੀ ਤੇ ਦੋ ਦਿਨ ਪਰਸੋਂ ਤੇ ਚੌਥੇ ਬਾਹਲਾ, ਪਰਸੋਂ ਚੌਥੇ ਤੇ ਉਦੋਂ ਇੱਕ ਦਿਨ ਪਹਿਲਾਂ ਤਿੰਨ ਦੋ ਤਿੰਨ ਦਿਨ ਪੂਰਾ ਮੀਂਹ ਪਿਆ ਗਾ, ਲਗਾਤਾਰ ਹੀ ਪਈ ਗਿਆ ਗਾ। ਆ ਇੱਥੋਂ ਮਿੱਟੀ ਖੋਰ ਕੇ ਘਾਰੇ ਪੈ ਕੇ ਪਾਣੀ ਵਗ ਗਿਆ ਉਧਰ। ਆ ਪੈਪ ਵੀ ਜਮਾ ਨੰਗਾ ਹੋ ਗਿਆ, ਢੱਕਿਆ ਹੋਇਆ ਸੀ ਪੈਪ ਇਹ। ਓ ਹੋ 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 ਹੋ, ਆਹ ਤਾਂ ਸਾਰੀ ਕੰਮ ਖਰਾਬ ਹੋ ਗਿਆ। ਇਹ ਤਾਂ ਜਮੀ ਨਹੀਂ ਮਿੱਟੀ ਰਹੀ ਨਾਲ। ਇਹ ਤਾਂ ਸਾਰੀ ਧੁਰ ਤੱਕ ਆਈ ਹੈਗੀ। ਆ ਥੱਲੜ ਦੇ ਵਾਹਣ 'ਚ ਪਾਣੀ, ਖੈਰ ਪਾਣੀ ਤਾਂ ਇਹ 'ਚ ਵੀ ਠੀਕ ਹੈ, ਇਹਨਾਂ ਦੇ ਇਹ 'ਚ ਨਹੀਂ ਹੈਗਾ ਇੰਨਾ, ਉਹ ਪਰਲੇ ਪਾਸੇ ਜ਼ਿਆਦਾ ਹੈਗਾ। ਗੱਲ ਕਰ ਆਹ ਸਾਰਾ ਖੁਰ ਗਿਆ ਹੁਣ ਇੱਥੋਂ। ਹੁਣ ਆਈਂ ਬਚਾ ਬਚੂ ਕੇ ਮਿੱਟੀ ਲੱਖ ਰੱਖ ਦਾਂਗੇ, ਫੇਰ ਪਾਣੀ ਲਾਉਣਾ ਪਿਆ ਕਰੂ ਇਹਦੇ ਵਿੱਚ। ਫਿਲਹਾਲ ਅਜੇ ਤਾਂ ਕੋਈ ਲੋੜ ਵੀ ਨਹੀਂ ਹੈਗੀ ਪਾਣੀ ਦੀ। ਤੇ ਉਧਰ ਦੇਖਦੇ ਹਾਂ ਆਪਾਂ ਚੱਲ ਕੇ ਕੀ ਹਾਲਾਤ ਨੇ। ਆ ਖੱਡਾਂ ਖੁੱਡਾਂ ਜਿਹੀਆਂ ਖੁੱਲ ਗਈਆਂ ਉਰੇ ਵੀ।
ਚਲੋ ਫਿਰ ਤੁਹਾਨੂੰ ਦਿਖਾਉਣੇ ਆ ਉੱਧਰ ਵੀ ਆਪਾਂ। ਪਹਿਲਾਂ ਆਹ ਬੰਦ ਕਰ ਦਈਏ ਉਰੋਂ। ਇੱਧਰਲੀ ਸਾਈਡ ਆਹ ਇੱਕ ਵੱਡਾ ਘਰ ਹੈਗਾ। ਆਹ ਵੱਟ ਤੇ ਤਾਂ ਵੈਸੇ ਛੋਟੇ ਛੋਟੇ ਸੀਗੇ, ਆਹ ਬਹੁਤ ਜ਼ਿਆਦਾ ਵੱਡਾ ਹੋ ਗਿਆ। ਜੇ ਪਈ ਜਾਂਦਾ ਮੀਂਹ ਇਹ ਤਾਂ ਸਾਰਾ ਖੁਰ ਜਾਂਦੀ ਇੱਧਰ, ਸਾਰੀ ਥੱਲੇ ਵਗ ਜਾਂਦੀ ਇਹ ਤਾਂ। ਤੇ ਉਹ ਤੇ ਬਾਹਲੀ ਜ਼ਿਆਦਾ ਹੈਗੀ ਉਹ ਬੰਗੀ ਜਿਹੀ ਚ, ਉਹ ਤਾਂ ਚਲੋ ਕੋਈ ਨਹੀਂ, ਆਪਾਂ ਕੋਲ ਖੜ ਕੇ ਥੋੜ੍ਹਾ ਥੋੜ੍ਹਾ ਪਾਣੀ ਲਾ ਦਿਆ ਕਰਾਂਗੇ। ਤੇ ਆਹ ਦੇਖਦੇ ਆਹ ਬੰਦ ਕਰ ਦਿਆਂਗੇ। ਕੇਰਾ ਆਪਾਂ ਐਂ ਜੇ ਬੰਦ ਕਰਤਾ ਇਹਨੂੰ। ਹੁਣ ਤਾਂ ਵੈਸੇ ਮੀਂਹ ਕਿਹੜਾ ਆਊਗਾ, ਬਸ ਜਿੱਦੇ ਮੋਟਰ ਛੱਡੀ ਉਹਦੇ ਥੋੜ੍ਹੀ ਥੋੜ੍ਹੀ ਹੋਰ ਲਾ ਜਾਂਗੇ ਉਰੇ ਮਿੱਟੀ। ਨਾਲੇ ਕਈ ਦਿਨ ਮੀਂਹ ਪਈ ਗਿਆ, ਗਰਮੀ ਫੇਰ ਉਨੀ ਜ਼ਿਆਦਾ ਹੋ ਗਈ, ਮੁੜਕਾ ਚ ਆਉਣ ਵੀ ਲੱਗ ਗਿਆ। ਨਾਲੇ ਹਫ਼ਤੇ ਵਾਂਗੂ ਹੋ ਗਿਆ ਮੌਸਮ ਨੂੰ। ਆਹ ਧੁੱਪ ਤਾਂ ਕੱਲ੍ਹ ਹੀ ਕੱਢੀ ਹੈਗੀ, ਕੱਲ੍ਹ ਉਹ ਵੀ ਦੁਪਹਿਰ ਜੇ ਤੋਂ ਬਾਅਦ ਕੱਢੀ ਹੈ, ਤੇ ਅੱਜ ਵਾਹਵਾ ਕਾੜੀ ਧੁੱਪ ਹੈਗੀ। ਆਹ ਵੱਟ ਤੇ ਕੱਖ ਜੇ ਦੁਬਾਰੇ ਵੀ ਹੋ ਗਏ, ਦੋ ਵਾਰੀ ਦਵਾਈ ਮਾਰਤੀ ਇਹਨਾਂ ਤੇ। ਤੇ ਦੇਖਦੇ ਆਪਣੇ ਕੋਲ ਦਵਾਈ ਬਚੀ ਪਈ ਹੈਗੀ, ਕੱਲੀ ਆਹ ਵੱਟ ਤੇ ਮਾਰ ਦਾਂਗੇ ਚਾਹੇ। ਉਧਰ ਤਾਂ ਲੋੜ ਨਹੀਂ, ਉਧਰ ਸਾਰੀਆਂ ਵੱਟਾਂ ਵੁੱਟਾਂ ਤੇ ਕੋਠੇ ਲਵੋਂ ਤਾਂ ਲੋਟ ਹੋ ਗਿਆ, ਉਹ ਸਾਰੇ ਮੱਚ ਗਏ ਤਾਂ। ਆਹ ਰਹਿੰਦੇ ਉਰੇ। ਆਇਆ ਨਾ ਇਹ ਖਤਰਾ ਹੀ ਆ ਮੀਂਹ ਦੇ ਵਿੱਚ ਤਾਂ, ਕਿਉਂਕਿ ਖੱਡਾਂ ਖੁੱਡਾਂ 'ਚ ਪਾਣੀ ਪੈ ਜਾਂਦਾ, ਸਾਰੇ ਜੀਵ ਜੰਤੂ ਬਾਹਰ ਨਿਕਲ ਆਉਂਦੇ ਆ। ਸੱਪ ਸੁੱਪ ਵਾਧੂ ਫਿਰਦੇ ਸੀਗੇ, ਵਾਧੂ ਨਿਕਲ ਆਉਂਦੇ ਸੱਪ ਸੁੱਪ ਜਦੋਂ ਪਾਣੀ ਪੈ ਜਾਂਦਾ ਖੱਡਾਂ 'ਚ। ਤੇ ਜਿੱਦੇ ਮੀਂਹ ਪੈਂਦਾ ਸੀ ਉਹਦੇ ਤਾਂ ਇੱਕ ਬਰਾਬਰ ਸੀ ਆ ਸਾਰੇ ਵਾਹਣ ਵੂਹਣ ਜੇ, ਉਹਦੇ ਤਾਂ ਪਤਾ ਵੀ ਨਹੀਂ ਲੱਗਦਾ ਸੀ ਵੱਟ ਵੁੱਟ ਕਿੱਥੇ ਹੈਗੀ। ਆਹ ਆਪਾਂ ਵੱਟਾਂ ਤੇ ਭਰਿੰਡੀਆਂ ਦੱਬੀਆਂ ਸੀਗੀਆਂ, ਭਰਿੰਡਿਆਂ ਦੇ ਬੀਜ ਦੱਬੇ ਸੀ ਆਪਣੇ ਵੱਟਾਂ ਤੇ, ਤੇ ਵਿੱਚ ਵਿੱਚ ਹੋਇਆ, ਵਿੱਚ ਵਿੱਚ ਹੋਏ ਨਹੀਂ। ਆਹ ਵਧੀਆ ਹੋਏ ਖੜੇ ਨੇ ਇੱਥੇ ਚਾਰ ਪੰਜ ਬੂਝੇ ਜੇ। ਦੱਬ ਕੇ ਤਾਂ ਮੈਂ ਉੱਧਰ ਤੱਕ ਗਿਆ ਸੀ ਵੱਟ ਤੇ, ਗਿੱਠ ਗਿੱਠ ਦਾ ਗੈਪ ਪਾ ਕੇ, ਪਰ ਹੋਈ ਪਤਾ ਨਹੀਂ ਕਿਉਂ ਨਹੀਂ ਹੈਗੀ। ਆਹ ਖੱਬਲ ਖੁੱਬਲ ਜਿਹਾ ਤਾਂ ਸਾਰਾ ਸੁੱਕ ਗਿਆ ਦਵਾਈ ਨਾਲ, ਤੇ ਬਸ ਉਹੀ ਵੱਟ ਜੀ ਰਹਿੰਦੀ ਆ ਜਿਹੜੀ ਤੁਹਾਨੂੰ ਦਿਖਾਈ ਸੀ। ਤੇ ਮੀਂਹ ਤੋਂ ਬਾਅਦ ਆ ਵੀ ਦੇਖ ਵਧੀਆ ਚੱਲਣ ਲੱਗ ਗਿਆ ਨਾ, ਔਲਾ ਦਾ ਬੂ- ਔਲੇ ਦਾ ਬੂਟਾ।
ਚਲੋ ਕਹੀ ਕੋਈ ਰੱਖ ਕੇ ਚੱਲਦੇ ਹੁਣ ਘਰ ਨੂੰ। ਖਾਲਾਂ ਖੂਲਾਂ 'ਚ ਮਿੱਟੀ, ਖਾਲ ਖਾਲ ਭਰ ਗਏ ਮਿੱਟੀ ਨਾਲ। ਆਹ ਸਾਰੀ ਮਿੱਟੀ ਮੁੱਟੀ ਖੁਰ ਕੇ ਲੈ ਗਈ ਕੋਠ ਲਵੋਂ। ਤੇ ਵੈਸੇ ਇੱਧਰ ਤਾਂ ਆਪਾਂ ਨੂੰ ਲੋੜ ਵੀ ਨਹੀਂ, ਇਹੀ ਛੱਡਦੇ ਨੇ ਪਾਣੀ, ਇਹ ਕਰ ਲੈਣਗੇ। ਇਹਦੇ ਵਿੱਚ ਥੋੜਾ ਬਹੁਤ ਹੈਗਾ, ਚੱਲ ਇੱਕ ਦਿਨ ਵਿਹਲੇ ਹੋ ਕੇ ਆਪ ਹੀ ਕਰ ਲਾਂਗੇ ਜਿੱਦੇ ਮੌਸਮ ਲੋਟ ਜਾ ਰਿਹਾ। ਦੇਖੋ ਕਹਿੰਦੇ ਆ, ਕਹਿੰਦੇ ਵੀ ਹਜੇ ਮੀਂਹ ਦੱਸਿਆ ਦੋ ਤਿੰਨ ਦਿਨ ਹੋਰ, ਬਾਕੀ ਕੁਛ ਪਤਾ ਨਹੀਂਗਾ, ਰੱਬ ਦੇ ਰੰਗ ਨੇ ਹਨਾ, ਜਿਹੜਾ ਕੁਛ ਉਹਨੂੰ ਭਾਉਂਦਾ ਤੇ ਸਿਰ ਮੱਥੇ ਆ ਹਨਾ। ਜਿਹੜੇ ਇਲਾਕਿਆਂ 'ਚ ਜ਼ਿਆਦਾ ਨੁਕਸਾਨ ਹੋਇਆਗਾ ਉਹ ਦੇਖ ਕੇ ਕਾਫੀ ਜ਼ਿਆਦਾ ਦੁੱਖ ਲੱਗਾ। ਆ ਇੰਸਟਾਗ੍ਰਾਮ ਤੇ ਕਿੰਨੀਆਂ ਜ਼ਿਆਦਾ ਰੀਲਾਂ ਕਿੰਨੀਆਂ ਜ਼ਿਆਦਾ ਰੀਲਾਂ ਇੰਸਟਾਗ੍ਰਾਮ ਤੇ ਵਾਇਰਲ ਹੋਈ ਜਾਂਦੀਆਂ ਨੇ। ਤੇ ਇੱਕ ਤਾਂ ਮੈਨੂੰ ਲੱਗਦਾ ਪਠਾਨਕੋਟ ਦੀ ਹੈਗੀ, ਉੱਥੇ ਤਾਂ ਪਾਣੀ ਆਈ ਜਾਂਦਾ ਗਾ, ਹੜ੍ਹ ਹੜ੍ਹ ਵਾਲਾ ਕੰਮ ਹੀ ਸੀ ਉੱਥੇ ਤਾਂ। ਤੇ ਉਹ ਕੋਠੀ ਉਹਨਾਂ ਦੀ ਸਾਰੀ ਕੋਠੀ ਡਿੱਗ ਜਾਂਦੀ ਹੈ, ਨਵੀਂ ਜੀ ਕੋਠੀ ਹੁੰਦੀ ਹੈ। ਤੇ ਇੱਕ ਉਹ ਦੇਖ ਕੇ ਥੋੜ੍ਹਾ ਜਿਹਾ ਮਨ ਨੂੰ ਐਂ ਲੱਗਿਆ। ਤੇ ਇੱਕ ਹੋਰ ਵੀਡੀਓ ਸੀ, ਉਹਦੇ ਵਿੱਚ ਉਹ ਕਿਸਾਨ ਆਪਣਾ ਰੋਈ ਰੋਈ ਜਾਂਦਾ ਸੀ, ਪੱਟਾਂ ਦੇ ਹੱਥ ਮਾਰ ਕੇ ਪਿੱਟੀ ਜਾਂਦਾ ਸੀਗਾ। ਉਹਦੇ ਵਿੱਚ ਪਾੜ ਜਿਹਾ ਖੁੱਲ੍ਹ ਜਾਂਦਾ ਹੈਗਾ, ਪਾੜ ਖੁੱਲ੍ਹ ਕੇ ਉਹਨਾਂ ਦੇ ਬਾਣ ਨੀਵੇਂ ਸੀ, ਉਹ ਸਾਰੇ ਬਾਣਾਂ ਦੇ ਵਿੱਚ ਪਾਣੀ ਭਰ ਗਿਆ ਸੀ, ਨੁਕਸਾਨ ਕਾਫੀ ਜ਼ਿਆਦਾ ਹੋ ਗਿਆ। ਉਹ ਵੀਡੀਓ ਦੇਖ ਕੇ ਦੋ ਤਿੰਨ ਵੀਡੀਓ ਨੇਗੀਆਂ, ਥੋੜ੍ਹਾ ਜਿਹਾ ਮਨ ਨੂੰ ਐਂ ਹੋਇਆ ਸੀਗਾ, ਉਦਾਸ ਜਿਹੇ ਵਾਂਗੂ ਹੋਇਆ ਮਨ। ਪਰ ਫਿਰ ਸੋਚਿਆ ਇਹ ਪਰਮਾਤਮਾ ਦੀ ਖੇਡ ਆ ਹਨਾ, ਤੇ ਕੀ ਪਤਾ ਵੀ ਕਿਸੇ ਦਾ ਕੀ ਪੁਰਾਣੇ ਕਰਮਾਂ ਦਾ ਲੇਖਾ ਜੋਖਾ ਹੁੰਦਾ ਹੋਊ ਹਨਾ, ਤੇ ਉਹਦੇ ਰੰਗ ਹੀ ਨੇਗੇ। ਬਾਕੀ ਥੋੜ੍ਹਾ ਜਿਹਾ ਆਪਣੇ ਹੁਣ ਕਲਯੁੱਗ ਵੀ ਬਹੁਤ ਜ਼ਿਆਦਾ ਵੱਧ ਗਿਆ ਤੇ ਇਹ ਚੀਜ਼ਾਂ ਕਰਕੇ ਵੀ ਨੁਕਸਾਨ ਹੋ ਰਿਹਾ ਹੈਗਾ। ਹੁਣ ਦੇਖੋ ਤੁਸੀਂ ਕਿੰਨੇ ਜ਼ਿਆਦਾ ਕਿਤੇ ਹੜ੍ਹ ਆ ਰਹੇ ਨੇ, ਕਿਤੇ ਭੁਚਾਲ ਆ ਰਹੇ ਨੇ, ਕਿਤੇ ਦੇਸਾਂ 'ਚ ਜੰਗ ਲੱਗ ਰਹੀ ਹੈ। ਇਹ ਸਾਰਾ ਕੁਛ ਕਲਯੁੱਗ ਦਾ ਵਿੱਚ ਦੱਸਿਆ ਹੋਇਆ ਵੀ ਕਲਯੁੱਗ ਦੇ ਵਿੱਚ ਆਹ ਚੀਜ਼ਾਂ ਹੋਣਗੀਆਂ, ਕਿਉਂਕਿ ਆਪਣੇ ਇਹ ਸੰਤ ਫਕੀਰਾਂ ਨੇ ਵੀ ਦੱਸੀ ਆ ਇਹ ਚੀਜ਼ਾਂ, ਜਿਹੜੇ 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 ਰੱਬ ਦੇ ਨਾਲ ਜਮਾਂ ਭਗਤੀ ਕਰਦੇ ਸੀ, ਜਿਹੜੇ ਰੱਬ ਦੀ ਪੂਰੀ, ਉਹਨਾਂ ਨੇ ਦੱਸੀਆਂ ਨੇ ਇਹ ਗੱਲਾਂ। ਤੇ ਵੀ ਆਉਣ ਵਾਲਾ ਦੋ ਚਾਰ ਸਾਲ ਵੀ ਬਹੁਤ ਭਿਆਨਕ ਨੇਗੇ, ਤੇ ਵੀ ਇਹਨਾਂ ਦੇ ਵਿੱਚ ਉਹੀ ਬੰਦਾ ਸਰਵਾਈਵ ਕਰ ਸਕੂਗਾ ਜਿਹੜਾ ਬੰਦਾ ਵੀ ਪਾਠ ਭਜਨ ਕਰਦਾ ਹੋਊਗਾ, ਰੱਬ ਨਾਲ ਜੁੜਿਆ ਹੋਊਗਾ, ਤੇ ਜਿਹੜਾ ਬੰਦਾ ਕਿਸੇ ਨਾਲ ਧੋਖਾਧੜੀ ਨਹੀਂ ਕਰਦਾ ਹੋਣਾ। ਤੇ ਬਾਕੀ ਜ਼ਰੂਰੀ ਹੈਗਾ ਰੱਬ ਦਾ ਨਾਮ ਜ਼ਰੂਰ ਜ਼ਰੂਰ ਜਪਿਆ ਕਰੋ ਤੇ ਸ਼ੁਕਰੀਆ ਕਰੋ ਕਰਿਆ ਕਰੋ ਪਰਮਾਤਮਾ ਦਾ ਹਰ ਇੱਕ ਗੱਲ ਤੇ, ਜੋ ਵੀ ਪਰਮਾਤਮਾ ਨੇ ਤੁਹਾਨੂੰ ਦਿੱਤਾ ਹੈਗਾ, ਰੋਟੀ, ਕੱਪੜਾ, ਮਕਾਨ, ਜੋ ਵੀ ਪਰਮਾਤਮਾ ਨੇ ਦਿੱਤਾ ਹੈਗਾ ਉਹਦਾ ਸ਼ੁਕਰ ਕਰਿਆ ਕਰੋ। ਕਿਉਂਕਿ ਅਕਸਰ ਆਪਾਂ ਦੁੱਖ ਵੇਲੇ ਪਰਮਾਤਮਾ ਨੂੰ ਯਾਦ ਕਰਦੇ ਆਂਗੇ, ਸੁੱਖ ਵੇਲੇ ਤਾਂ ਕੋਈ ਬਾਤ ਹੀ ਨਹੀਂ ਪੁੱਛਦਾ। ਤੇ ਇਹ ਗੱਲ ਨਹੀਂ ਹੋਣੀ ਚਾਹੀਦੀ। ਜਦੋਂ ਬੰਦੇ ਤੇ ਸੁੱਖ ਵੀ ਆਉਂਦਾ ਉਦੋਂ ਵੀ ਪਰਮਾਤਮਾ ਦਾ ਨਾਂ ਲਓ, ਦੁੱਖ 'ਚ ਤਾਂ ਲੈਣਾ ਹੀ ਲੈਣਾ ਹੈਗਾ।
ਤੇ ਬਾਕੀ ਚਲੋ ਠੀਕ ਹੈ, ਮਿਲਦੇ ਹਾਂ ਫਿਰ ਅਗਲੇ ਵਲੌਗ ਦੇ ਵਿੱਚ। ਜੇ ਆਪਣਾ ਇਹ ਵਲੌਗ ਤੁਹਾਨੂੰ ਵਧੀਆ ਲੱਗਾ ਤਾਂ ਸ਼ੇਅਰ ਜ਼ਰੂਰ ਕਰ ਦਿਓ ਅੱਗੇ। ਤੇ ਬਾਕੀ ਚਲੋ ਠੀਕ ਹੈ ਜੀ।